ਅੱਜ ਆਪਾਂ ਪੰਜਵੀਂ ਜਮਾਤ ਦੇ ਪੰਜਾਬੀ ਵਿਸ਼ੇ ਦਾ ਮਾਡਲ ਪੇਪਰ ਹੱਲ ਕਰਾਂਗੇ। ਆਓ ਸ਼ੁਰੂ ਕਰੀਏ। ਊੜਾ, ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨ ਨੰਬਰ ਇੱਕ ਤੋਂ ਪ੍ਰਸ਼ਨ ਨੰਬਰ ਪੰਜ ਤੱਕ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ। ਆਓ ਸਭ ਤੋਂ ਪਹਿਲਾਂ ਪੈਰਾ ਪੜ੍ਹੀਏ। ਰਾਹ ਵਿੱਚ ਪਹਿਲਾਂ ਦਰਿਆ ਆਇਆ। ਸੁੰਡ ਪੁਲ ਤੋਂ ਟੱਪਣ ਲੱਗੀ ਤਾਂ ਦਰਿਆ ਨੇ ਕਿਹਾ, ਧੀਏ, ਚਾਰ ਪੱਥਰ ਪੁਲ ਲਈ ਰੱਖਦੀ ਜਾ, ਇਸ ਤਰ੍ਹਾਂ ਪੁਲ ਹੋਰ ਚੌੜਾ ਤੇ ਮਜ਼ਬੂਤ ਬਣ ਜਾਵੇਗਾ। ਦਰਿਆ ਪਾਰ ਕਰਕੇ ਸੁੰਡ ਕਾਹਲੇ-ਕਾਹਲੇ ਕਦਮ ਪੁੱਟਦੀ ਅੱਗੇ ਤੁਰ ਪਈ। ਅੱਗੇ ਰਾਹ ਵਿੱਚ ਉਹ ਬੇਰੀ ਆਈ। ਸੁੰਡ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਬੇਰੀ ਨੂੰ ਜ਼ੋਰ ਦੀ ਹਲੂਣਾ ਦੇਣ ਲੱਗੀ। ਸੁੰਡ ਨੂੰ ਇਹ ਕਰਦਿਆਂ ਵੇਖ ਬੇਰੀ ਨੇ ਕਿਹਾ, ਧੀਏ, ਜੇ ਤੂੰ ਤਾਜ਼ੇ ਤੇ ਮਿੱਠੇ ਬੇਰ ਖਾਣਾ ਚਾਹੁੰਦੀ ਏਂ ਤਾਂ ਪਹਿਲੋਂ ਮੇਰੇ ਹੇਠ ਬੁਹਾਰੀ ਦੇ ਤੇ ਕੰਡੇ ਹੂੰਝਦੀ ਜਾ। ਹੁਣੇ ਪਿੰਡੋਂ ਬੱਚੇ ਮੇਰੇ ਬੇਰ ਖਾਣ ਆਉਣਗੇ ਤਾਂ ਇਹ ਕੰਡੇ ਉਹਨਾਂ ਦੇ ਪੈਰਾਂ ਵਿੱਚ ਚੁੱਭਣਗੇ। ਪਰ ਸੁੰਡ ਨੇ ਬੇਰੀ ਦੀ ਇੱਕ ਨਾ ਸੁਣੀ। ਉਹ ਬੇਰੀ ਦੇ ਟਾਹਣਿਆਂ ਨੂੰ ਹਲੂਣਦੀ ਰਹੀ, ਪਰ ਮੰਦੇ ਭਾਗਾਂ ਨੂੰ ਇੱਕ ਵੀ ਬੇਰ ਹੇਠਾਂ ਨਾ ਡਿੱਗਿਆ। ਪ੍ਰਸ਼ਨ ਨੰਬਰ ਇੱਕ, ਰਾਹ ਵਿੱਚ ਪਹਿਲਾਂ ਕੀ ਆਇਆ ਸੀ? ਊੜਾ ਪੁਲ, ਆੜਾ ਦਰਿਆ, ਈੜੀ ਬੇਰੀ, ਸੱਸਾ ਪੱਥਰ। ਜਿਸ ਦਾ ਸਹੀ ਆਨਸਰ ਹੈ ਆੜਾ ਦਰਿਆ। ਪ੍ਰਸ਼ਨ ਨੰਬਰ ਦੋ, ਇਹ ਪੈਰਾ ਕਿਹੜੇ ਪਾਠ ਵਿੱਚੋਂ ਲਿਆ ਗਿਆ ਹੈ? ਊੜਾ ਸਿਆਣੀ ਗੱਲ, ਆੜਾ ਸਤਰੰਗੀ ਤਿਤਲੀ, ਈੜੀ ਸੁੰਡ ਤੇ ਹਲਦੀ, ਸੱਸਾ ਚਿੜੀਆ ਘਰ। ਜਿਸ ਦਾ ਸਹੀ ਆਨਸਰ ਹੈ ਈੜੀ ਸੁੰਡ ਤੇ ਹਲਦੀ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਨਾਮ ਹੈ? ਊੜਾ ਉਹ, ਆੜਾ ਦਰਿਆ, ਈੜੀ ਮੇਰੇ, ਸੱਸਾ ਇਹ। ਜਿਸ ਦਾ ਸਹੀ ਆਨਸਰ ਹੈ ਆੜਾ ਦਰਿਆ। ਪ੍ਰਸ਼ਨ ਨੰਬਰ ਚਾਰ, ਹੇਠ ਲਿਖੇ ਵਾਕ ਵਿਚਲੇ ਢੁਕਵੇਂ ਸ਼ਬਦਾਂ ਦੇ ਵਚਨ ਬਦਲ ਕੇ ਸਹੀ ਵਿਕਲਪ ਕਿਹੜਾ ਹੋਵੇਗਾ? ਉਹ ਬੇਰੀ ਨੂੰ ਜ਼ੋਰ ਦੀ ਹਲੂਣਾ ਦੇਣ ਲੱਗੀ। ਊੜਾ, ਉਹ ਬੇਰੀ ਨੂੰ ਜ਼ੋਰ ਦੀ ਹਲੂਣਾ ਦੇਣ ਲੱਗੇ। ਆੜਾ, ਉਹ ਬੇਰੀਆਂ ਨੂੰ ਜ਼ੋਰ ਦੀ ਹਲੂਣਾ ਦੇਣ ਲੱਗਾ। ਈੜੀ, ਉਹ ਬੇਰੀਆਂ ਨੂੰ ਜ਼ੋਰ ਦੀ ਹਲੂਣਾ ਦੇਣ ਲੱਗੀਆਂ। ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਈੜੀ, ਉਹ ਬੇਰੀਆਂ ਨੂੰ ਜ਼ੋਰ ਦੀ ਹਲੂਣੇ ਦੇਣ ਲੱਗੀਆਂ। ਪ੍ਰਸ਼ਨ ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਊੜਾ, ਮੰਦੇ ਭਾਗਾਂ ਨੂੰ ਇੱਕ ਬੇਰ ਹੇਠਾਂ ਡਿੱਗਿਆ। ਆੜਾ, ਚੰਗੇ ਭਾਗਾਂ ਨੂੰ ਇੱਕ ਵੀ ਬੇਰ ਹੇਠਾਂ ਨਾ ਡਿੱਗਿਆ। ਮੰਦੇ ਭਾਗਾਂ ਨੂੰ ਕੱਚਾ ਬੇਰ ਹੇਠਾਂ ਡਿੱਗਿਆ। ਸੱਸਾ, ਮੰਦੇ ਭਾਗਾਂ ਨੂੰ ਇੱਕ ਵੀ ਬੇਰ ਹੇਠਾਂ ਨਾ ਡਿੱਗਿਆ। ਜਿਸ ਦਾ ਸਹੀ ਆਨਸਰ ਹੈ ਸੱਸਾ, ਮੰਦੇ ਭਾਗਾਂ ਨੂੰ ਇੱਕ ਵੀ ਬੇਰ ਹੇਠਾਂ ਨਾ ਡਿੱਗਿਆ। ਆੜਾ, ਹੇਠਾਂ ਦਿੱਤੀ ਤਸਵੀਰ ਨੂੰ ਵੇਖ ਕੇ ਦਿੱਤੇ ਗਏ ਪ੍ਰਸ਼ਨ ਨੰਬਰ ਛੇ ਤੋਂ ਪ੍ਰਸ਼ਨ ਨੰਬਰ ਦਸ ਤੱਕ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ।
ਪ੍ਰਸ਼ਨ ਨੰਬਰ ਛੇ, ਪਾਠ ਪੁਸਤਕ ਦੀ ਇਸ ਤਸਵੀਰ ਵਿੱਚ ਸਾਰੇ ਕੀ ਕਰ ਰਹੇ ਹਨ? ਊੜਾ ਬੂਟੇ ਨੂੰ ਪਾਣੀ ਦੇ ਰਹੇ ਹਨ, ਆੜਾ ਬੂਟੇ ਦੇ ਪੱਤੇ ਤੋੜ ਰਹੇ ਹਨ, ਈੜੀ ਬੂਟੇ ਲਗਾ ਰਹੇ ਹਨ, ਸੱਸਾ ਬੂਟੇ ਨੂੰ ਗੁੱਡ ਰਹੇ ਹਨ। ਜਿਸ ਦਾ ਸਹੀ ਆਨਸਰ ਹੈ ਬੂਟੇ ਲਗਾ ਰਹੇ ਹਨ। ਪ੍ਰਸ਼ਨ ਨੰਬਰ ਸੱਤ, ਇਹ ਤਸਵੀਰ ਕਿਸ ਪਾਠ ਵਿੱਚੋਂ ਲਈ ਗਈ ਹੈ? ਊੜਾ ਮੇਰਾ ਹਿੰਦੁਸਤਾਨ, ਆੜਾ ਆਓ ਰਲ ਮਿਲ ਰੁੱਖ ਲਗਾਈਏ, ਈੜੀ ਬੋਲੀ ਹੈ ਪੰਜਾਬੀ ਸਾਡੀ, ਸੱਸਾ ਹਿੰਦ ਵਾਸੀਆਂ ਨੂੰ ਅੰਤਮ ਸੰਦੇਸ਼। ਜਿਸ ਦਾ ਸਹੀ ਆਨਸਰ ਹੈ ਆੜਾ ਆਓ ਰਲ ਮਿਲ ਰੁੱਖ ਲਗਾਈਏ। ਪ੍ਰਸ਼ਨ ਨੰਬਰ ਅੱਠ, ਹੇਠ ਲਿਖਿਆਂ ਵਿੱਚੋਂ ਰੁੱਖਾਂ ਤੋਂ ਕੀ ਨਹੀਂ ਮਿਲਦਾ? ਊੜਾ ਸ਼ੁੱਧ ਹਵਾ, ਆੜਾ ਠੰਡੀਆਂ ਛਾਵਾਂ, ਈੜੀ ਪ੍ਰਦੂਸ਼ਣ, ਸੱਸਾ ਜੜੀ ਬੂਟੀਆਂ। ਜਿਸ ਦਾ ਸਹੀ ਆਨਸਰ ਹੈ ਈੜੀ ਪ੍ਰਦੂਸ਼ਣ। ਪ੍ਰਸ਼ਨ ਨੰਬਰ ਨੌਂ, ਰੰਬਾ ਸ਼ਬਦ ਦਾ ਬਹੁਵਚਨ ਕੀ ਹੋਵੇਗਾ? ਊੜਾ ਰੰਬੀ, ਆੜਾ ਰੰਬੇ, ਈੜੀ ਕੁਹਾੜਾ, ਸੱਸਾ ਕੁਹਾੜੇ। ਜਿਸ ਦਾ ਸਹੀ ਆਨਸਰ ਹੈ ਆੜਾ ਰੰਬੇ। ਪ੍ਰਸ਼ਨ ਨੰਬਰ ਦਸ, ਹੇਠ ਲਿਖੀ ਸਤਰ ਪੂਰੀ ਕਰੋ। ਆਓ ਰਲ ਮਿਲ ਰੁੱਖ ਲਗਾਈਏ, ਪ੍ਰਦੂਸ਼ਣ ਨੂੰ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਾ ਕੇ ਹਰ ਥਾਂ ਡੈਸ਼। ਊੜਾ ਸੋਹਣਾ ਹੁਣ ਪੰਜਾਬ ਬਣਾਈਏ, ਆੜਾ ਹਰਾ ਭਰਾ ਪੰਜਾਬ ਬਣਾਈਏ, ਈੜੀ ਖਿੜਿਆ ਹੋਇਆ ਪੰਜਾਬ ਬਣਾਈਏ, ਸੱਸਾ ਰੁੱਖਾਂ ਵਾਲਾ ਪੰਜਾਬ ਬਣਾਈਏ। ਜਿਸ ਦਾ ਸਹੀ ਆਨਸਰ ਹੈ ਆੜਾ ਹਰਾ ਭਰਾ ਪੰਜਾਬ ਬਣਾਈਏ। ਈੜੀ ਹੇਠਾਂ ਦਿੱਤੇ ਪ੍ਰਸ਼ਨ ਨੰਬਰ ਗਿਆਰਾਂ ਤੋਂ ਪ੍ਰਸ਼ਨ ਨੰਬਰ ਬਾਈ ਤੱਕ ਨੂੰ ਪੜ੍ਹ ਕੇ ਉੱਤਰ ਦੇ ਲਈ ਸਹੀ ਵਿਕਲਪ ਚੁਣੋ। ਪ੍ਰਸ਼ਨ ਨੰਬਰ ਗਿਆਰਾਂ, ਹੇਠ ਲਿਖਿਆਂ ਵਿੱਚੋਂ ਬਿੱਲੀ ਸ਼ਬਦ ਦਾ ਬਹੁਵਚਨ ਕੀ ਹੋਵੇਗਾ? ਊੜਾ ਬਿੱਲਾ, ਆੜਾ ਬਿੱਲੀਆਂ, ਈੜੀ ਬਿੱਲਿਆ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਆੜਾ ਬਿੱਲੀਆਂ। ਪ੍ਰਸ਼ਨ ਨੰਬਰ ਬਾਰਾਂ, ਹੇਠਾਂ ਲਿਖਿਆਂ ਵਿੱਚੋਂ ਧੀ ਸ਼ਬਦ ਦਾ ਲਿੰਗ ਬਦਲ ਕੇ ਕਿਹੜਾ ਸ਼ਬਦ ਸਹੀ ਹੋਵੇਗਾ? ਊੜਾ ਧੀਆਂ, ਆੜਾ ਪੁੱਤਰ, ਈੜੀ ਪੁੱਤਰਾਂ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਆੜਾ ਪੁੱਤਰ। ਪ੍ਰਸ਼ਨ ਨੰਬਰ ਤੇਰਾਂ, ਵਕਤ ਸ਼ਬਦ ਦਾ ਸਮਾਨਾਰਥਕ ਸ਼ਬਦ ਕੀ ਹੋਵੇਗਾ? ਊੜਾ ਕੋਮਲ, ਆੜਾ ਸਮਾਂ, ਈੜੀ ਅਨੋਖਾ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਆੜਾ ਸਮਾਂ। ਪ੍ਰਸ਼ਨ ਨੰਬਰ ਚੌਦਾਂ, ਭਰਿਆ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਊੜਾ ਭਾਰਾ, ਆੜਾ ਖਾਲੀ, ਈੜੀ ਬੰਦ, ਸੱਸਾ ਆਜ਼ਾਦ। ਜਿਸ ਦਾ ਸਹੀ ਆਨਸਰ ਹੈ ਆੜਾ ਖਾਲੀ। ਪ੍ਰਸ਼ਨ ਨੰਬਰ ਪੰਦਰਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਹੈ? ਊੜਾ ਆਲ੍ਹਣਾ, ਆੜਾ ਸ਼ਹਿਰ, ਈੜੀ ਮੂੰਹੋਂ, ਸੱਸਾ ਨਿੰਮ। ਜਿਸ ਦਾ ਸਹੀ ਆਨਸਰ ਹੈ ਊੜਾ ਆਲ੍ਹਣਾ। ਪ੍ਰਸ਼ਨ ਨੰਬਰ ਸੋਲਾਂ, ਹੇਠ ਲਿਖੇ ਸ਼ਬਦ ਕਿਸ ਨੇ ਕਹੇ? ਮੈਂ ਹੁਣ ਰੁੱਖ ਨਹੀਂ ਵੱਢ ਸਕਦਾ। ਊੜਾ ਅਮਰੀਕ ਸਿੰਘ ਨੇ, ਆੜਾ ਭਗਵਾਨ ਕੌਰ ਨੇ, ਈੜੀ ਦਲੀਪ ਕੌਰ ਨੇ, ਸੱਸਾ ਕੁਹਾੜੇ ਨੇ। ਜਿਸ ਦਾ ਸਹੀ ਆਨਸਰ ਹੈ ਸੱਸਾ ਕੁਹਾੜੇ ਨੇ।
ਪ੍ਰਸ਼ਨ ਨੰਬਰ ਸਤਾਰਾਂ, ਹੇਠ ਲਿਖਿਆਂ ਵਿੱਚੋਂ ਪੜਨਾਂਵ ਸ਼ਬਦ ਚੁਣੋ। ਊੜਾ ਨਾਨੀ, ਐੜਾ ਆਪਣੀ, ਈੜੀ ਭਣੇਵੀਂ, ਸੱਸਾ ਮਾਸੀ। ਜਿਸ ਦਾ ਸਹੀ ਆਨਸਰ ਹੈ ਆੜਾ ਆਪਣੀ। ਪ੍ਰਸ਼ਨ ਨੰਬਰ ਅਠਾਰਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਖਾਸ ਨਾਮ ਹੈ? ਊੜਾ ਮੁੰਡਾ, ਆੜਾ ਸਕੂਲ, ਈੜੀ ਕਲਪਨਾ ਚਾਵਲਾ, ਸੱਸਾ ਇਹ ਸਾਰੇ। ਜਿਸ ਦਾ ਸਹੀ ਆਨਸਰ ਹੈ ਈੜੀ ਕਲਪਨਾ ਚਾਵਲਾ। ਪ੍ਰਸ਼ਨ ਨੰਬਰ ਉੱਨੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਕਿਰਿਆ ਹੈ? ਊੜਾ ਕਹੀ, ਆੜਾ ਕੁਹਾੜਾ, ਈੜੀ ਬੋਲਿਆ, ਸੱਸਾ ਇਹ ਸਾਰੇ। ਜਿਸ ਦਾ ਸਹੀ ਆਨਸਰ ਹੈ ਈੜੀ ਬੋਲਿਆ। ਪ੍ਰਸ਼ਨ ਨੰਬਰ ਵੀਹ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਿਸ਼ੇਸ਼ਣ ਹੈ? ਊੜਾ ਉੱਚੀ, ਆੜਾ ਬੱਸ, ਈੜੀ ਪਾਣੀ, ਸੱਸਾ ਇਹ ਸਾਰੇ। ਜਿਸ ਦਾ ਸਹੀ ਆਨਸਰ ਹੈ ਊੜਾ ਉੱਚੀ। ਪ੍ਰਸ਼ਨ ਨੰਬਰ ਇੱਕੀ, ਹੇਠਾਂ ਲਿਖੇ ਵਾਕ ਵਿੱਚ ਖਾਲੀ ਥਾਂ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਆਵੇਗਾ? ਓਏ ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ ਐ? ਊੜਾ ਡੰਡੀ, ਆੜਾ ਕੁਐਸਚਨ ਮਾਰਕ, ਈੜੀ ਵਿਸਮਕ, ਸੱਸਾ ਕੌਮਾ। ਜਿਸ ਦਾ ਸਹੀ ਆਨਸਰ ਹੈ ਈੜੀ ਵਿਸਮਕ। ਪ੍ਰਸ਼ਨ ਨੰਬਰ ਬਾਈ, ਖੂਨੀ ਸਾਕਾ ਵਾਪਰਨਾ ਦਾ ਸਹੀ ਅਰਥ ਚੁਣੋ। ਊੜਾ ਬਹੁਤ ਕੋਸ਼ਿਸ਼ ਕਰਨਾ, ਆੜਾ ਵੱਡੀ ਪੱਧਰ ਤੇ ਕਤਲੇਆਮ ਹੋਣਾ, ਈੜੀ ਬੁਰਾ ਮਨਾਉਣਾ, ਸੱਸਾ ਝਗੜਾ ਖਤਮ ਕਰਨਾ। ਜਿਸ ਦਾ ਸਹੀ ਆਨਸਰ ਹੈ ਆੜਾ ਵੱਡੀ ਪੱਧਰ ਤੇ ਕਤਲੇਆਮ ਹੋਣਾ। ਸੱਸਾ, ਹੇਠਾਂ ਦਿੱਤੇ ਪ੍ਰਸ਼ਨ ਨੰਬਰ ਤੇਈ ਤੋਂ ਪ੍ਰਸ਼ਨ ਨੰਬਰ ਤੀਹ ਤੱਕ ਨੂੰ ਪੜ੍ਹ ਕੇ ਉੱਤਰ ਦੇ ਲਈ ਸਹੀ ਵਿਕਲਪ ਚੁਣੋ। ਪ੍ਰਸ਼ਨ ਨੰਬਰ ਤੇਈ, ਭਾਰਤ ਦੀ ਰਾਜਧਾਨੀ ਕਿਹੜੀ ਹੈ? ਊੜਾ ਮੁੰਬਈ, ਆੜਾ ਚੰਡੀਗੜ੍ਹ, ਈੜੀ ਦਿੱਲੀ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਈੜੀ ਦਿੱਲੀ। ਪ੍ਰਸ਼ਨ ਨੰਬਰ ਚੌਵੀ, ਗੱਤਕੇ ਦੀ ਸ਼ੁਰੂਆਤ ਕਿਸ ਗੁਰੂ ਸਾਹਿਬ ਦੇ ਸਮੇਂ ਤੋਂ ਹੋਈ ਸੀ? ਊੜਾ ਗੁਰੂ ਅਮਰਦਾਸ ਜੀ, ਆੜਾ ਗੁਰੂ ਹਰਗੋਬਿੰਦ ਸਾਹਿਬ ਜੀ, ਈੜੀ ਗੁਰੂ ਤੇਗ ਬਹਾਦਰ ਜੀ, ਸੱਸਾ ਗੁਰੂ ਗੋਬਿੰਦ ਸਿੰਘ ਜੀ। ਜਿਸ ਦਾ ਸਹੀ ਆਨਸਰ ਹੈ ਆੜਾ ਗੁਰੂ ਹਰਗੋਬਿੰਦ ਸਾਹਿਬ ਜੀ। ਪ੍ਰਸ਼ਨ ਨੰਬਰ ਪੱਚੀ, ਹਿੰਦ ਦੀ ਚਾਦਰ ਕਿਹੜੇ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਹੈ? ਊੜਾ ਗੁਰੂ ਨਾਨਕ ਦੇਵ ਜੀ, ਆੜਾ ਗੁਰੂ ਗੋਬਿੰਦ ਸਿੰਘ ਜੀ, ਈੜੀ ਗੁਰੂ ਤੇਗ ਬਹਾਦਰ ਜੀ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਈੜੀ ਗੁਰੂ ਤੇਗ ਬਹਾਦਰ ਜੀ। ਪ੍ਰਸ਼ਨ ਨੰਬਰ ਛੱਬੀ, ਕੁੜੀ ਦੇ ਵਿਆਹ ਸਮੇਂ ਕੀ ਗਾਇਆ ਜਾਂਦਾ ਹੈ? ਊੜਾ ਸੁਹਾਗ, ਆੜਾ ਟੱਪੇ, ਈੜੀ ਘੋੜੀਆਂ, ਸੱਸਾ ਫੁਲਕਾਰੀ। ਜਿਸ ਦਾ ਸਹੀ ਆਨਸਰ ਹੈ ਊੜਾ ਸੁਹਾਗ। ਪ੍ਰਸ਼ਨ ਨੰਬਰ ਸਤਾਈ, ਕ੍ਰਿਕਟ ਦਾ ਬੱਲਾ ਬਣਾਉਣ ਲਈ ਕਿਹੜੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ? ਊੜਾ ਨਿੰਮ, ਆੜਾ ਵਿਲੋ, ਈੜੀ ਬੋਹੜ, ਸੱਸਾ ਪਿੱਪਲ। ਜਿਸ ਦਾ ਸਹੀ ਆਨਸਰ ਹੈ ਆੜਾ ਬਿਲੋ। ਪ੍ਰਸ਼ਨ ਨੰਬਰ ਅਠਾਈ, ਪੰਜਾਬ ਦੀ ਦਫ਼ਤਰੀ ਭਾਸ਼ਾ ਕਿਹੜੀ ਹੈ? ਊੜਾ ਹਿੰਦੀ, ਆੜਾ ਅੰਗਰੇਜ਼ੀ, ਈੜੀ ਪੰਜਾਬੀ, ਸੱਸਾ ਉਰਦੂ। ਜਿਸ ਦਾ ਸਹੀ ਆਨਸਰ ਹੈ ਈੜੀ ਪੰਜਾਬੀ। ਪ੍ਰਸ਼ਨ ਨੰਬਰ ਉਨੱਤੀ, ਬਾਂਸ ਦਾ ਦਰਖਤ ਇੱਕ ਦਿਨ ਵਿੱਚ ਕਿੰਨਾ ਵੱਧ ਸਕਦਾ ਹੈ? ਊੜਾ ਚਾਲੀ ਇੰਚ, ਆੜਾ ਪੈਂਤੀ ਇੰਚ, ਈੜੀ ਪੱਚੀ ਇੰਚ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ।
ਜਿਸ ਦਾ ਸਹੀ ਆਨਸਰ ਹੈ ਆੜਾ ਪੈਂਤੀ ਇੰਚ। ਪ੍ਰਸ਼ਨ ਨੰਬਰ ਤੀਹ, ਸ਼ਹੀਦ ਊਧਮ ਸਿੰਘ ਨੂੰ ਫਾਂਸੀ ਕਦੋਂ ਦਿੱਤੀ ਗਈ? ਊੜਾ ਉਨੱਤੀ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ, ਆੜਾ ਅਠਾਈ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ, ਈੜੀ ਤੀਹ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ, ਸੱਸਾ ਇਕੱਤੀ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ। ਜਿਸ ਦਾ ਸਹੀ ਆਨਸਰ ਹੈ ਸੱਸਾ ਇਕੱਤੀ ਜੁਲਾਈ ਉੱਨੀ ਸੌ ਚਾਲੀ ਈਸਵੀ ਨੂੰ। ਪ੍ਰਸ਼ਨ ਨੰਬਰ ਇਕੱਤੀ, ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪੰਜ ਪ੍ਰਸ਼ਨਾਂ ਵਿੱਚੋਂ ਕਿਸੇ ਚਾਰ ਪ੍ਰਸ਼ਨਾਂ ਦੇ ਉੱਤਰ ਦਿਓ। ਰੇਸ਼ਮ ਦਾ ਕੀੜਾ ਆਪਣੇ ਮੂੰਹ ਦੇ ਰਸ ਨਾਲ ਤਾਰਾਂ ਨੂੰ ਗਿੱਲਾ ਕਰ ਦਿੰਦਾ ਹੈ। ਤਾਰਾਂ ਨਰਮ ਹੋ ਕੇ ਟੁੱਟ ਜਾਂਦੀਆਂ ਹਨ। ਇਉਂ ਰਸਤਾ ਬਣਾ ਕੇ ਇਹ ਤਿਤਲੀ ਦੇ ਰੂਪ ਵਿੱਚ ਬਾਹਰ ਨਿਕਲ ਆਉਂਦਾ ਹੈ। ਤਿਤਲੀ ਬਣ ਜਾਣ ਤੋਂ ਬਾਅਦ ਇਹ ਆਪਣਾ ਪਿਛਲਾ ਜੀਵਨ ਬਿਲਕੁਲ ਭੁੱਲ ਜਾਂਦਾ ਹੈ। ਹੁਣ ਇਹ ਆਂਡੇ ਦੇਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰਦਾ। ਕੁਝ ਦਿਨਾਂ ਦੇ ਸੈਰ ਸਪਾਟੇ ਤੋਂ ਬਾਅਦ ਇਹ ਮਰ ਜਾਂਦਾ ਹੈ, ਪਰ ਆਦਮੀ ਕੀੜੇ ਨੂੰ ਤਿਤਲੀ ਬਣਨ ਤੋਂ ਪਹਿਲਾਂ ਹੀ ਮਾਰ ਦਿੰਦਾ ਹੈ ਤਾਂ ਕਿ ਉਸ ਵੱਲੋਂ ਕੱਤੀ ਗਈ ਤਾਰਾਂ ਦੀ ਪੋਟਲੀ ਕਿਧਰੇ ਖਰਾਬ ਨਾ ਹੋ ਜਾਵੇ। ਜਦੋਂ ਕੀੜਾ ਸਾਰੇ ਤਾਰ ਕੱਢ ਲੈਂਦਾ ਹੈ ਅਤੇ ਕੋਠੜੀ ਵਿੱਚ ਬੰਦ ਹੋ ਕੇ ਬੇਹੋਸ਼ ਹੋ ਜਾਂਦਾ ਹੈ, ਤਾਂ ਆਦਮੀ ਉਸ ਮੁੱਢੇ ਨੂੰ ਉਸੇ ਵਕਤ ਉਤਾਰ ਲੈਂਦਾ ਹੈ ਅਤੇ ਗਰਮ ਪਾਣੀ ਵਿੱਚ ਸੁੱਟ ਦਿੰਦਾ ਹੈ। ਕੀੜਾ ਵਿਚਾਰਾ ਹੋਸ਼ ਵਿੱਚ ਆਉਣ ਤੋਂ ਪਹਿਲਾਂ ਹੀ ਮਰ ਜਾਂਦਾ ਹੈ। ਗਰਮੀ ਮਿਲ ਜਾਣ ਕਰਕੇ ਇਹ ਤਾਰ ਵੀ ਅਲੱਗ-ਅਲੱਗ ਹੋ ਜਾਂਦੇ ਹਨ। ਇਸ ਤੋਂ ਬਾਅਦ ਕਈ ਕਈ ਤਾਰਾਂ ਇਕੱਠੀਆਂ ਕਰਕੇ ਕੱਤ ਲਈਆਂ ਜਾਂਦੀਆਂ ਹਨ। ਇਸ ਤਰ੍ਹਾਂ ਰੇਸ਼ਮ ਦਾ ਬਹੁਤ ਬਰੀਕ ਧਾਗਾ ਤਿਆਰ ਹੋ ਜਾਂਦਾ ਹੈ। ਇਸ ਧਾਗੇ ਦਾ ਰੰਗ ਸੁਨਹਿਰੀ ਹੁੰਦਾ ਹੈ। ਪ੍ਰਸ਼ਨ, ਤਾਰਾਂ ਕਿਵੇਂ ਟੁੱਟ ਜਾਂਦੀਆਂ ਹਨ? ਉੱਤਰ, ਰੇਸ਼ਮ ਦਾ ਕੀੜਾ ਆਪਣੇ ਮੂੰਹ ਦੇ ਰਸ ਨਾਲ ਤਾਰਾਂ ਨੂੰ ਗਿੱਲਾ ਕਰ ਦਿੰਦਾ ਹੈ, ਜਿਸ ਨਾਲ ਤਾਰਾਂ ਨਰਮ ਹੋ ਕੇ ਟੁੱਟ ਜਾਂਦੀਆਂ ਹਨ। ਪ੍ਰਸ਼ਨ, ਕੀੜੇ ਨੂੰ ਤਿਤਲੀ ਬਣਨ ਤੋਂ ਪਹਿਲਾਂ ਹੀ ਕੌਣ ਮਾਰ ਦਿੰਦਾ ਹੈ? ਉੱਤਰ, ਆਦਮੀ ਕੀੜੇ ਨੂੰ ਤਿਤਲੀ ਬਣਨ ਤੋਂ ਪਹਿਲਾਂ ਹੀ ਮਾਰ ਦਿੰਦਾ ਹੈ। ਪ੍ਰਸ਼ਨ, ਮੁੱਢੇ ਨੂੰ ਕਿੱਥੇ ਸੁੱਟਿਆ ਜਾਂਦਾ ਹੈ? ਉੱਤਰ, ਮੁੱਢੇ ਨੂੰ ਗਰਮ ਪਾਣੀ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪ੍ਰਸ਼ਨ, ਤਾਰ ਅਲੱਗ-ਅਲੱਗ ਕਿਵੇਂ ਹੋ ਜਾਂਦੇ ਹਨ? ਉੱਤਰ, ਗਰਮੀ ਮਿਲ ਜਾਣ ਕਾਰਨ ਤਾਰਾਂ ਅਲੱਗ-ਅਲੱਗ ਹੋ ਜਾਂਦੀਆਂ ਹਨ। ਪ੍ਰਸ਼ਨ, ਧਾਗੇ ਦਾ ਕਿਹੜਾ ਰੰਗ ਹੁੰਦਾ ਹੈ? ਉੱਤਰ, ਧਾਗੇ ਦਾ ਰੰਗ ਸੁਨਹਿਰੀ ਹੁੰਦਾ ਹੈ। ਪ੍ਰਸ਼ਨ ਬੱਤੀ, ਹੇਠ ਲਿਖੇ ਪੰਜ ਪ੍ਰਸ਼ਨਾਂ ਵਿੱਚੋਂ ਕੋਈ ਚਾਰ ਪ੍ਰਸ਼ਨਾਂ ਦੇ ਉੱਤਰ ਦਿਓ। ਕਲਪਨਾ ਚਾਵਲਾ ਦੇ ਸ਼ੌਕ ਕੀ ਸਨ? ਕਲਪਨਾ ਚਾਵਲਾ ਪੜ੍ਹਾਈ ਦੇ ਨਾਲ-ਨਾਲ ਦੌੜਾਂ, ਖੇਡਾਂ, ਨਾਚ ਅਤੇ ਸਾਇੰਸ ਦੇ ਮਾਡਲ ਬਣਾਉਣ ਵਿੱਚ ਰੁਚੀ ਲੈਂਦੀ ਸੀ। ਸ਼ਾਰਦਾ ਭੈਣ ਜੀ ਦਾ ਹੱਥ ਕਿਸ ਨੇ ਫੜਿਆ ਹੋਇਆ ਸੀ? ਸ਼ਾਰਦਾ ਭੈਣ ਜੀ ਦਾ ਹੱਥ ਮਨਜੀਤ ਭੈਣ ਜੀ ਨੇ ਫੜਿਆ ਹੋਇਆ ਸੀ। ਰੁੱਖਾਂ ਦੀ ਮਨੁੱਖੀ ਜੀਵਨ ਵਿੱਚ ਕੀ ਮਹੱਤਤਾ ਹੈ? ਰੁੱਖਾਂ ਦੀ ਸਾਡੇ ਜੀਵਨ ਵਿੱਚ ਬਹੁਤ ਮਹੱਤਤਾ ਹੈ। ਰੁੱਖ ਸਾਨੂੰ ਸਾਹ ਲੈਣ ਲਈ ਆਕਸੀਜਨ, ਖਾਣ ਲਈ ਫਲ, ਬਾਲਣ ਲਈ ਲੱਕੜ ਅਤੇ ਇਲਾਜ ਲਈ ਦਵਾਈਆਂ ਵੀ ਦਿੰਦੇ ਹਨ। ਸਾਰਾਗੜ੍ਹੀ ਵਿੱਚ ਕਿੰਨੇ ਸੈਨਿਕ ਸਨ? ਸਾਰਾਗੜ੍ਹੀ ਵਿੱਚ ਇੱਕੀ ਸਿੱਖ ਫੌਜੀ ਸੈਨਿਕ ਸਨ।
ਹੇਠ ਲਿਖੇ ਵਿਸ਼ੇ ਦੀ ਸਿਰਜਣਾਤਮਕ ਪਰਖ ਕਰੋ। ਰੁੱਤਾਂ: ਗਰਮੀ, ਸਰਦੀ, ਬਸੰਤ, ਵਰਖਾ। ਦਿੱਤੇ ਗਏ ਸ਼ਬਦਾਂ ਵਿੱਚੋਂ ਚਾਰ ਸ਼ਬਦਾਂ ਦੇ ਵਾਕ ਬਣਾਓ। ਮਿਸਤਰੀ, ਮਿਸਤਰੀ ਘਰ ਬਣਾ ਰਿਹਾ ਹੈ। ਕਿਆਰੀ, ਕਿਆਰੀ ਵਿੱਚ ਫੁੱਲ ਖਿੜੇ ਹੋਏ ਹਨ। ਪਾਣੀ, ਪਾਣੀ ਕੁਦਰਤ ਦੀ ਦਾਤ ਹੈ। ਬਾਗ, ਬਾਗ ਵਿੱਚ ਪੰਛੀ ਚਹਿਕ ਰਹੇ ਹਨ। ਰੁੱਖ, ਸਾਡੇ ਘਰ ਨਿੰਮ ਦਾ ਰੁੱਖ ਲੱਗਿਆ ਹੋਇਆ ਹੈ। ਹੇਠਾਂ ਦਿੱਤੀਆਂ ਖਾਲੀ ਥਾਵਾਂ ਵਿੱਚੋਂ ਕੋਈ ਤਿੰਨ ਵਿੱਚ ਢੁਕਵਾਂ ਸ਼ਬਦ ਭਰੋ। ਪਾਣੀ ਦਾ ਵਹਾਅ ਵੱਧ ਜਾਂਦਾ ਸੀ। ਡੱਬੇ ਖਰਗੋਸ਼ ਦੀ ਆਵਾਜ਼ ਵਿੱਚ ਬੇਬਸੀ ਹੈ। ਮੈਂ ਆਪਣਾ ਜਨਮ ਦਿਨ ਰੁੱਖ ਲਾ ਕੇ ਮਨਾਉਣਾ ਹੈ। ਨਿਹੰਗ ਸਿੰਘਾਂ ਦੀ ਇਹ ਹਰਮਨ ਪਿਆਰੀ ਖੇਡ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲੇਖ ਪਚੱਤਰ ਤੋਂ ਸੌ ਸ਼ਬਦਾਂ ਵਿੱਚ ਲਿਖੋ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਸਨ। ਆਪ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਨਨਕਾਣਾ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਸੀ। ਗੁਰੂ ਜੀ ਦੀ ਵੱਡੀ ਭੈਣ ਦਾ ਨਾਮ ਬੇਬੇ ਨਾਨਕੀ ਸੀ। ਆਪ ਜੀ ਦਾ ਵਿਆਹ ਬੀਬੀ ਸੁਲੱਖਣੀ ਨਾਲ ਹੋਇਆ। ਆਪ ਜੀ ਦੇ ਦੋ ਪੁੱਤਰ ਸ਼੍ਰੀ ਚੰਦ ਅਤੇ ਲਖਮੀ ਦਾਸ ਸਨ। ਆਪ ਜੀ ਨੇ ਸੱਚ ਦਾ ਉਪਦੇਸ਼ ਦਿੱਤਾ। ਆਪ ਜੀ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ। ਆਪ ਜੀ ਨੇ ਗਰੀਬਾਂ ਅਤੇ ਲੋੜਵੰਦਾਂ ਦੀ ਮਦਦ ਕੀਤੀ। ਆਪ ਜੀ ਦੀ ਰਚੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਪ ਜੀ ਦੇ ਤਿੰਨ ਸਿਧਾਂਤ ਸਨ: ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਆਪ ਜੀ ਜੋਤੀ ਜੋਤ ਸਮਾ ਗਏ।
Thank you for watching. Video को लाइक करें, चैनल को सब्सक्राइब करें।